ਏ ਮਨ ਇਹੋ ਧਨ ਨਾਮ ਹੈ, ਜਿਤ ਸਦਾ ਸਦਾ ਸੁਖ ਹੋਏ। ਤੋਟਾ ਮੂਲ ਨ ਆਵਈ, ਲਾਹਾ ਸਦ ਹੀ ਹੋਏ। ਖਾਧੈ ਖਰਚਿਐ ਤੋਟ ਨ ਆਵਈ, ਸਦਾ ਸਦਾ ਉਹ ਦੇ। ਸਹਿਸਾ ਮੂਲ ਨ ਹੋਵਈ, ਹਾਨਤ ਕਦੇ ਨ ਹੋਏ। ਨਾਨਕ ਗੁਰਮੁਖ ਪਾਈਐ, ਜਾ ਕਉ ਨਦਰ ਕਰੇ। ਡੰਡੌਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ, ਚਵਰ ਤਖਤ ਦੇ ਮਾਲਕ, ਕਲਯੁਗ ਕੇ ਬਹੁਤ ਸ਼ਬਦ ਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਮੁਬਾਰਕ ਗੋਦ ਅੰਦਰ ਸ਼ਾਮ ਦੇ ਵੇਲੇ, ਸੰਧਿਆ ਦੇ ਵੇਲੇ ਰੋਜ਼ਾਨਾ ਦੀ ਤਰ੍ਹਾਂ ਸਤਿਗੁਰਾਂ ਦੇ ਪਾਵਨ ਪਵਿੱਤਰ ਚਰਨ ਕਮਲਾਂ ਦੀ ਹਾਜ਼ਰੀ ਭਰ ਰਹੇ ਪਿਆਰੇ ਸਤਸੰਗੀ ਜਨੋ, ਆਪ ਜੀਓ ਨੇ ਬੜੇ ਪਿਆਰ ਪ੍ਰੇਮ ਭਾਵਨਾ ਦੇ ਨਾਲ ਸਤਿਗੁਰਾਂ ਦੀ ਬਾਣੀ ਪਾਠ ਸਰਵਣ ਕੀਤੇ ਨੇ। ਅਰਦਾਸ ਬੇਨਤੀ ਆਪਾਂ ਸਾਰਿਆਂ ਜਣਿਆਂ ਨੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਕੀਤੀ ਹੈ। ਉਪਰੰਤ ਹੁਕਮਨਾਮਾ, ਲੜੀਵਾਰ ਸ਼ਬਦ ਆਪ ਜੀ ਨੇ ਸਰਵਣ ਕੀਤਾ ਹੈ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਸਰਬੱਤ ਮਾਈ ਭਾਈ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਵਾਓ। ਕੋਈ ਵੀ ਰਸਨਾ ਗੁਰ ਫਤਿਹ ਤੋਂ ਵਾਂਝੀ ਨਾ ਰਵੇ। ਸਰਬੱਤ ਇੱਕੋ ਸੁਰ ਵਿੱਚ ਫਤਿਹ ਦਾ ਜਵਾਬ ਫਤਿਹ ਵਿੱਚ ਦਿਓ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਸ਼ਬਦ 555 ਅੰਗ ਤੇ ਸੁਭਾਇਮਾਨ ਹੈ। ਤੀਸਰੀ ਜੋਤ ਧੰਨ ਸ੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਆਪ ਜੀ ਨੇ ਸਰਵਣ ਕੀਤਾ ਹੈ। ਗੁਰਮੁਖ ਪਿਆਰਿਓ, ਦੁਨੀਆ ਤੇ ਹਰ ਬੰਦਾ ਸੁੱਖ ਲੋਚਦਾ ਹੈ ਕਿ ਮੈਨੂੰ ਸੁੱਖ ਮਿਲੇ। ਕੋਈ ਵੀ ਦੁਨੀਆ ਤੇ ਐਸਾ ਬੰਦਾ ਨਹੀਂ ਜਿਹੜਾ ਇਹ ਗੱਲ ਕਹਿੰਦਾ ਹੋਵੇ ਕਿ ਮੈਨੂੰ ਦੁੱਖ ਮਿਲੇ। ਹਰ ਕੋਈ ਸੁੱਖ ਦੀ ਕਾਮਨਾ ਕਰਦਾ ਹੈ, ਸੁੱਖ ਮਿਲੇ, ਪਰ ਦੁੱਖ ਫਿਰ ਵੀ ਆਉਂਦਾ ਹੈ। ਪਾਤਸ਼ਾਹ ਜੀ ਬਾਣੀ ਅੰਦਰ ਫਰਮਾਨ ਕਰਦੇ ਨੇ, ਕਹਿੰਦੇ, ਦੁੱਖ ਸੁੱਖ ਦੋਏ ਦਰ ਕੱਪੜੇ। ਇਹ ਉਸ ਅਕਾਲ ਪੁਰਖ ਦੇ ਘਰ ਦੇ ਬਸਤਰ ਨੇ, ਜਿਹੜੇ ਸਮੇਂ-ਸਮੇਂ ਮੁਤਾਬਕ ਬੰਦੇ ਨੂੰ ਪਾਉਣੇ ਹੀ ਪੈਂਦੇ ਨੇ। ਜ਼ਿੰਦਗੀ ਦੇ ਵਿੱਚ ਸੁੱਖ ਵੀ ਆਉਣਾ ਹੈ ਤਾਂ ਦੁੱਖ ਵੀ ਆਉਣਾ ਹੈ। ਹੁਣ ਨਾਲ ਦੀ ਨਾਲ ਗੱਲ ਇੱਥੇ ਹੈ ਕਿ ਬੰਦਾ ਸੁੱਖ ਵਾਸਤੇ ਕੀ ਕਰਦਾ ਗੁਰਮੁਖ ਪਿਆਰਿਓ? ਮਾਇਆ ਇਕੱਠੀ ਕਰਦਾ।
ਕਿਸੇ ਬੰਦੇ ਨੂੰ ਪੁੱਛ ਕੇ ਵੇਖ ਲਓ, ਕਹਿੰਦਾ ਚਾਰ ਦਮੜੇ ਇਕੱਠੇ ਕਰ ਲਈਏ, ਕਿਤੇ ਸੁੱਖ ਲਵਾਂਗੇ। ਕਹਿੰਦੇ ਆ ਨਾ ਏਦਾਂ। ਦੌੜ ਲੱਗੀ ਹੋਈ ਹੈ, ਅਕਾਊਂਟ ਬੈਲੈਂਸ ਹੋ ਜਾਵੇ, ਕੀ ਕਰਨਾ ਭਾਈ, ਕਿਤੇ ਸੁੱਖ ਲਵਾਂਗੇ। ਪਰ ਭਾਗਾਂ ਵਾਲਿਓ, ਸਤਿਗੁਰਾਂ ਦੀ ਬਾਣੀ ਦਾ ਕੀ ਫਰਮਾਨ ਹੈ, ਸੁਣਿਓ ਸ਼ਬਦ ਨੂੰ ਧਿਆਨ ਦੇ ਨਾਲ। ਪਾਤਸ਼ਾਹ ਜੀ ਕੀ ਸਮਝਾ ਰਹੇ ਨੇ, ਸਾਨੂੰ ਭੁੱਲੇ ਭਟਕੇ ਜੀਵਾਂ ਨੂੰ ਸਿੱਧੇ ਰਸਤੇ ਪਾ ਰਹੇ ਨੇ। ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਏ ਮਨ ਇਹ ਧਨ ਨਾਮ ਹੈ, ਸਦਾ ਸਦਾ ਸੁਖ ਹੋਏ। ਇਹ ਮਨ, ਇਹ ਧਨ ਨਾਮ ਹੈ। ਪਾਤਸ਼ਾਹ ਕਹਿੰਦੇ ਭਾਈ ਇਹ ਧਨ ਕੀ ਹੈ ਗੁਰਮੁਖ ਪਿਆਰਿਓ? ਪਰਮੇਸ਼ਰ ਦਾ ਨਾਮ। ਕਹਿੰਦੇ ਭਾਈ ਪਰਮੇਸ਼ਰ ਦਾ ਨਾਮ ਹੀ ਵੱਡਾ ਧਨ ਹੈ, ਜਿਹਦੇ ਨਾਲ ਜ਼ਿੰਦਗੀ ਦਾ ਸੁੱਖ ਮਿਲਣਾ ਹੈ। ਆਖੋ ਸਤਨਾਮ। ਨਾਮ ਹੀ ਧਨ ਹੈ ਜਿਹਦੇ ਨਾਲ ਸੁੱਖ ਮਿਲਣਾ ਹੈ। ਬੰਦਾ ਧਨ ਤੇ ਇਕੱਠਾ ਕਰਦਾ ਹੈ ਸੁੱਖ ਲੈਣ ਵਾਸਤੇ, ਪਰ ਕਈ ਵਾਰੀ ਉਹ ਧਨ ਉਹਦੇ ਦੁੱਖਾਂ ਦਾ ਕਾਰਨ ਬਣ ਜਾਂਦਾ। ਆ ਤਾਜੀ ਤਾਜੀ ਉਦਾਹਰਨ ਆ ਨਾ ਇੱਕ, IG ਅਫਸਰ ਗੁਰਚਰਨ ਸਿੰਘ ਭੁੱਲਰ, ਆਪਾਂ ਪਿੱਛੇ ਜਿਹੇ ਖਬਰਾਂ ਤੋਂ ਹੀ ਸੁਣਦੇ ਹੋਣੇ ਆ। ਕਿੰਨੀ ਧਨ ਦੌਲਤ ਇਕੱਠੀ ਕੀਤੀ ਉਹਨੇ ਇਧਰੋਂ ਉਧਰੋਂ ਕਰਕੇ, ਕਹਿੰਦੇ ਰਿਸ਼ਵਤਾਂ ਲੈ ਲੈ ਕੇ, ਪਰ ਉਹ ਦੁੱਖਾਂ ਦਾ ਕਾਰਨ ਬਣ ਗਈ ਨਾ। ਧਨ ਦੌਲਤ ਇਕੱਠੀ ਕਾਹਦਾ ਕਰਕੇ ਕੀਤੀ ਹੋਣੀ ਆ? ਕਿਤੇ ਕੰਮ ਆਊ, ਸੁੱਖ ਲਵਾਂਗੇ। ਪਰ ਉਹੀ ਧਨ ਦੌਲਤ ਦੁੱਖਾਂ ਦਾ ਕਾਰਨ ਬਣ ਗਈ। ਇਹੋ ਜਿਹੀਆਂ ਉਦਾਹਰਨਾਂ ਗੁਰਮੁਖ ਪਿਆਰਿਓ ਇੱਕ ਨਹੀਂ, ਹਜ਼ਾਰਾਂ ਹੀ ਨੇ।
ਹਾਂ, ਦੂਜਾ ਕਾਰਨ, ਦੂਜਾ ਪੱਖ ਇਹ ਵੀ ਹੈ, ਇਹ ਨਹੀਂ ਕਿ ਬੰਦੇ ਕੋਲੇ ਧਨ ਦੌਲਤ ਨਹੀਂ ਹੋਣੀ ਚਾਹੀਦੀ। ਆਪਾਂ ਕਈ ਵਾਰੀ ਬੇਨਤੀ ਕੀਤੀ ਹੈ ਗੁਰਮੁਖ ਪਿਆਰਿਓ, ਮਾਇਆ ਗੁਜਰਾਨ ਹੈ, ਇਹ ਬੰਦੇ ਕੋਲੇ ਹੋਣੀ ਜ਼ਰੂਰੀ ਹੈ, ਲਾਜ਼ਮੀ ਹੈ। ਜਮ੍ਹਾਂ ਪੂੰਜੀ ਵੀ ਹੋਣੀ ਚਾਹੀਦੀ ਹੈ, ਦੁੱਖ ਸੁੱਖ ਵੇਲੇ ਬੰਦਾ ਕਿਤੇ ਲੋੜ ਪੈਣ ਤੇ ਵਰਤ ਲੈਂਦਾ, ਇਹ ਵੀ ਜ਼ਰੂਰੀ ਹੈ। ਇਹਦਾ ਮਤਲਬ ਇਹ ਨਹੀਂ ਹੈ ਕਿ ਬੰਦੇ ਕੋਲੇ ਧਨ ਦੌਲਤ ਹੋਵੇ ਹੀ ਨਾ। ਕੰਮ ਕਰ, ਬਿਜ਼ਨਸ ਕਰ, ਕਾਰੋਬਾਰ ਕਰ, ਨੌਕਰੀ ਕਰ, ਮਾਇਆ ਤੇਰੇ ਕੋਲ ਹੋਵੇ, ਪਰਿਵਾਰ ਦਾ ਪਾਲਣ ਪੋਸ਼ਣ ਵਧੀਆ ਤਰੀਕੇ ਨਾਲ ਕਰ, ਹੋਣਾ ਚਾਹੀਦਾ। ਸੁਣਿਓ ਹੁਣ ਪਾਤਸ਼ਾਹ ਜੀ ਬਾਣੀ ਅੰਦਰ ਕੀ ਸਮਝਾਉਂਦੇ ਨੇ। ਏ ਮਨ ਇਹ ਧਨ ਨਾਮ ਹੈ, ਜਿਤ ਸਦਾ ਸਦਾ ਸੁਖ ਹੋਏ। ਗੁਰਮੁਖ ਪਿਆਰਿਓ, ਜਿਹਦੇ ਕੋਲੇ ਨਾਮ ਦਾ ਧਨ ਹੈ, ਪਾਤਸ਼ਾਹ ਕਹਿੰਦੇ ਉਹਨੂੰ ਸਦਾ ਹੀ ਸੁੱਖ ਬਣਿਆ ਰਹਿੰਦਾ ਹੈ। ਆਖੋ ਸਤਨਾਮ। ਤੋਟਾ ਮੂਲ ਨਾ ਆਵਈ। ਦੁਨੀਆ ਦੇ ਧਨ ਦੌਲਤ ਦੀ ਤੇ ਹੋ ਸਕਦਾ ਕਿਤੇ ਲੈਸ ਲੱਗ ਜਾਵੇ, ਘਾਟਾ ਪੈ ਜਾਵੇ। ਕਈ ਵਾਰੀ ਬੰਦੇ ਨੂੰ ਕਾਰੋਬਾਰ ਵਿੱਚੋਂ ਘਾਟਾ ਪੈ ਜਾਂਦਾ ਨਾ, ਪਰ ਸਤਿਗੁਰੂ ਕਹਿੰਦੇ ਜਿਹੜੀ ਧਨ ਦੌਲਤ ਨਾਮ ਦੀ, ਇਹਦੇ ਵਿੱਚੋਂ ਕਦੇ ਵੀ ਘਾਟਾ ਨਹੀਂ ਪੈਣਾ। ਤੋਟਾ ਮੂਲ ਨ ਆਵਈ, ਲਾਹਾ ਸਦ ਹੀ ਹੋਏ। ਸਤਿਗੁਰੂ ਜੀ ਫਰਮਾਨ ਕਰਦੇ ਨੇ, ਕਹਿੰਦੇ ਭਾਈ ਇਹਦੇ ਨਾਲ ਹਮੇਸ਼ਾ ਤੈਨੂੰ ਲਾਹਾ ਹੀ ਮਿਲਣਾ, ਕਦੇ ਵੀ ਤੋਟ ਨਹੀਂ ਆਉਣੀ, ਵੱਧਦਾ ਹੀ ਜਾਣਾ, ਘਟਣਾ ਨਹੀਂ। ਖਾਧੈ ਖਰਚੀਐ ਤੋਟ ਨ ਆਵਈ, ਸਦਾ ਸਦਾ ਉਹ ਦੇ। ਪਾਤਸ਼ਾਹ ਕਹਿੰਦੇ ਨਾਮ ਰੂਪੀ ਜਿਹੜਾ ਧਨ ਦੌਲਤ ਹੈ, ਇਹ ਜਿਵੇਂ ਜਿਵੇਂ ਖਾਵੇਂਗਾ, ਖਰਚੇਂਗਾ, ਵਰਤੇਂਗਾ, ਉਵੇਂ ਉਵੇਂ ਪਾਤਸ਼ਾਹ ਕਹਿੰਦੇ ਇਹ ਵੱਧਦਾ ਜਾਣਾ, ਇਹ ਤੈਨੂੰ ਕਦੇ ਵੀ ਤੋਟ ਨਹੀਂ ਆਉਣੀ। ਇਸ ਧਨ ਦੌਲਤ ਦੀ ਤੋਟ ਨਹੀਂ ਆਉਣੀ, ਇਹ ਵੱਧਦਾ ਜਾਣਾ। ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੈ ਵੱਧਦੋ ਜਾਈ। ਦੁਨੀਆ ਦੇ ਧਨ ਦੌਲਤ ਦੀ ਘਾਟ ਹੋ ਸਕਦੀ ਹੈ, ਘਾਟਾ ਪੈ ਸਕਦਾ ਹੈ, ਚੋਰੀ ਹੋਣ ਦਾ ਵੀ ਖਦਸ਼ਾ ਹੈ, ਡਰ ਹੈ, ਪਰ ਜਿਹੜਾ ਨਾਮ ਰੂਪੀ ਧਨ ਹੈ ਗੁਰਮੁਖ ਪਿਆਰਿਓ, ਨਾ ਤੇ ਚੋਰੀ ਹੋਣਾ, ਨਾ ਇਹਦਾ ਕਦੇ ਘਾਟਾ ਪੈਣਾ। ਤੇ ਜਿਹੜਾ ਦੁਨਿਆਵੀ ਧਨ ਹੈ, ਜੇਕਰ ਮਨੁੱਖ ਦੇ ਕੋਲ ਉਹ ਵੀ ਹੈ ਤਾਂ ਪਾਤਸ਼ਾਹ ਕਹਿੰਦੇ ਭਾਈ ਨਾਮ ਜਪ ਵੰਡ ਛਕ। ਨਾਮ ਵੀ ਜਪਣਾ, ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਕੇ ਛਕਣਾ। ਜੇ ਤੇਰੇ ਕੋਲ ਹੈ ਤਾਂ ਵੰਡ ਕੇ ਛਕ। ਜਿਹੜੇ ਵੰਡ ਕੇ ਛਕਦੇ ਨੇ ਉਹਨਾਂ ਨੂੰ ਕਦੇ ਤੋਟ ਵੀ ਨਹੀਂ ਆਉਂਦੀ ਗੁਰਮੁਖ ਪਿਆਰਿਓ। ਜਿਹੜੇ ਨਾਮ ਰੂਪੀ ਧਨ ਜਾਂ ਦੁਨਿਆਵੀ ਧਨ ਵੰਡ ਕੇ ਛਕਦੇ ਆ ਨਾ, ਦਿੰਦਾ ਦੇ ਲੈਂਦੇ ਥੱਕ ਪਾਹੈ। ਜਿਹੜੇ ਦਿੰਦੇ ਨੂੰ ਦਿੰਦੇ ਨੇ, ਉਹਨਾਂ ਨੂੰ ਕਦੇ ਜ਼ਿੰਦਗੀ ਵਿੱਚ ਤੋਟ ਨਹੀਂ ਆਉਂਦੀ, ਫਿਰ ਵੱਧਦਾ ਜਾਂਦਾ, ਗਾਂਹ ਦੀ ਗਾਂਹ ਖਜ਼ਾਨੇ ਭਰਦੇ ਜਾਂਦੇ ਨੇ, ਕਦੇ ਵੀ ਘਾਟ ਨਹੀਂ ਆਉਂਦੀ। ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਭਾਈ ਧਨ, ਨਾਮ ਰੂਪੀ ਧਨ ਜਿਹੜਾ ਖਾਧੇ ਖਰਚੇ ਤੋਟ ਨਾ ਆਵਈ, ਸਦਾ ਸਦਾ ਉਹ ਦੇਹ। ਇਹਨੂੰ ਜਿਵੇਂ ਜਿਵੇਂ ਖਾਵੇਂਗਾ, ਇਹਨੂੰ ਖਰਚੇਂਗਾ, ਤੈਨੂੰ ਕਦੇ ਤੋਟ ਨਹੀਂ ਆਵੇਗੀ। ਫਿਰ ਅਗਲੀਆਂ ਪੰਕਤੀਆਂ ਅੰਦਰ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਕਹਿੰਦੇ ਸਹਿਸਾ ਮੂਲ ਨਾ ਹੋਵਈ, ਹਾਨਤ ਕਦੇ ਨਾ ਹੋਵੈ। ਸਹਿਸੇ ਦਾ ਭਾਵ ਅਰਥ ਆਪਾਂ ਸਮਝਦੇ ਹਾਂ, ਤੋਖਲਾ।
ਫਿਕਰ। ਜਿਹਦੇ ਕੋਲੇ ਨਾਮ ਰੂਪੀ ਧਨ ਹੈ, ਪਾਤਸ਼ਾਹ ਕਹਿੰਦੇ ਉਹਨੂੰ ਕੋਈ ਫਿਕਰ ਨਹੀਂ ਵੀ ਮੇਰੇ ਕੋਲੋਂ ਕੋਈ ਖੋਹ ਕੇ ਲੈ ਜਾਊ, ਕੋਈ ਚੋਰੀ ਕਰ ਲੂ। ਪਾਤਸ਼ਾਹ ਕਹਿੰਦੇ ਭਾਈ ਸਹਿਸਾ ਨਹੀਂ ਹੈ ਜਿਹਦੇ ਕੋਲੇ ਨਾਮ ਰੂਪੀ ਧਨ ਹੈ, ਸਹਿਸਾ, ਤੇ ਨਾ ਕਦੀ ਇਹਦੀ ਹਾਨੀ ਹੋਣ ਲੱਗੀ ਹੈ, ਹਾਨਤ ਕਦੇ ਨਾ, ਨਾ ਕਦੇ ਸ਼ਰਮਿੰਦਗੀ ਹੋਣੀ ਹੈ। ਇਹ ਧਨ ਤੇ ਹਮੇਸ਼ਾ ਹੀ ਵਧਣਾ। ਤੇ ਅਖੀਰਲੀਆਂ ਪੰਕਤੀਆਂ ਅੰਦਰ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਇਹ ਧਨ ਕਿੰਨਾਂ ਕੋਲੇ ਹੈ? ਨਾਨਕ ਗੁਰਮੁਖ ਪਾਈਐ, ਜਾ ਕਉ ਨਦਰ ਕਰੇ। ਹੇ ਨਾਨਕ, ਜਿਸ ਮਨੁੱਖ ਉੱਤੇ ਪ੍ਰਭੂ ਮਿਹਰ ਦੀ ਨਜ਼ਰ ਕਰਦਾ ਹੈ, ਕਿਰਪਾ ਕਰ ਦਿੰਦਾ ਹੈ, ਦ੍ਰਿਸ਼ਟੀ ਕਰ ਦਿੰਦਾ ਹੈ, ਕਹਿੰਦੇ ਉਸ ਨੂੰ ਸਤਿਗੁਰੂ ਦੇ ਸਨਮੁਖ ਹੋਇਆਂ ਹੀ ਇਹ ਧਨ ਲੱਭਦਾ ਹੈ। ਜਿਹੜਾ ਭਾਈ ਗੁਰਮੁਖ ਹੋ ਗਿਆ, ਗੁਰੂ ਵੱਲੇ ਜਿਹਦਾ ਮੁਖ ਹੋ ਗਿਆ, ਉਹਨੂੰ ਇਸ ਧਨ ਦੀ ਪ੍ਰਾਪਤੀ ਹੁੰਦੀ ਹੈ। ਇਹ ਧਨ ਉਹਦੇ ਕੋਲੇ ਆ ਜਾਂਦਾ ਹੈ। ਇਹ ਧਨ ਫਿਰ ਕਦੇ ਉਹਦੇ ਕੋਲੋਂ ਮੁੱਕਦਾ ਨਹੀਂ। ਆਖੋ ਸਤਿਨਾਮ। ਇਸ ਕਰਕੇ ਗੁਰਮੁਖ ਪਿਆਰਿਓ, ਗੁਰਮੁਖ ਬਣੀਏ, ਗੁਰੂ ਵੱਲੇ ਮੁਖ ਕਰੀਏ, ਸਤਿਗੁਰਾਂ ਦੀ ਬਾਣੀ ਪੜ੍ਹੀਏ, ਬਾਣੀ ਸੁਣੀਏ, ਬਾਣੀ ਬਣੀਏ, ਤਾਂ ਫਿਰ ਮਨੁੱਖਾ ਜੀਵਨ ਸਾਡਾ ਸਵਾਰਿਆ ਜਾਵੇਗਾ। ਫਿਰ ਆਪਾਂ ਕਹਿ ਸਕਦੇ ਹਾਂ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦੀ ਹਾਜ਼ਰੀ ਭਰਦੇ ਹੋ, ਸਤਿਗੁਰੂ ਕਿਰਪਾ ਕਰਨ, ਸਮੂਹ ਸੰਗਤਾਂ ਤੇ ਮਿਹਰਾਂ ਭਰਿਆ ਹੱਥ ਰੱਖਣ। ਸੋ ਗੁਰਮੁਖ ਪਿਆਰਿਓ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ। ਸੋ ਜਿਨ੍ਹਾਂ ਨੇ ਪਰਿਵਾਰ ਵਾਰਿਆ, ਸਰਬੰਸ ਵਾਰ ਦਿੱਤਾ, ਔਰ ਉਹਨਾਂ ਦਾ ਪ੍ਰਕਾਸ਼ ਪੁਰਬ ਆਪਾਂ ਮਨਾ ਰਹੇ ਹਾਂ। ਪਿਛਲੇ ਦਿਨਾਂ ਤੋਂ ਪ੍ਰਭਾਤ ਫੇਰੀਆਂ ਦੇ ਰੂਪ ਵਿੱਚ ਉਹਦੇ ਗੁਣਾਂ ਨੂੰ ਗਾਇਨ ਕੀਤਾ। ਸੋ ਕੱਲ੍ਹ ਨੂੰ ਗੁਰਮੁਖ ਪਿਆਰਿਓ ਨਗਰ ਕੀਰਤਨ ਹੈ, ਸੰਗਤਾਂ ਦੇ ਸੰਯੋਗ ਦੇ ਨਾਲ ਹਰ ਸਾਲ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੰਗਤਾਂ ਹੁੰਮ ਹੁਮਾ ਕੇ ਗੁਰਪੁਰਬ ਮਨਾਉਂਦੀਆਂ ਨੇ, ਪ੍ਰਕਾਸ਼ ਪੁਰਬ ਮਨਾਉਂਦੀਆਂ ਨੇ।
ਸੋ ਆਪਾਂ ਵੀ ਹਰ ਸਾਲ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਜਿੰਨੀ ਕੁ ਸਦਬੁੱਧੀ ਪਰਮੇਸ਼ਰ ਨੇ ਦਿੱਤੀ ਹੈ, ਉਹਦੇ ਮੁਤਾਬਕ ਗੁਰਪੁਰਬ ਮਨਾਇਆ ਜਾਂਦਾ ਹੈ। ਸੋ ਤੁਸੀਂ ਬੜੇ ਪ੍ਰੇਮ ਭਾਵਨਾ ਤੇ ਪਿਆਰ ਦੇ ਨਾਲ ਸਤਿਗੁਰਾਂ ਦੀ ਹਾਜ਼ਰੀ ਭਰਦੇ ਹੋ। ਕੱਲ੍ਹ ਨੂੰ ਨਗਰ ਕੀਰਤਨ ਹੈ, ਪੰਜਾਂ ਪਿਆਰਿਆਂ ਦੀ ਅਗਵਾਈ ਹੇਠ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ 9:30 ਵਜੇ ਦਾ ਸਮਾਂ ਹੈ, ਕਿਉਂਕਿ ਗੇੜਾ ਲੰਮਾ ਹੈ, ਇਸ ਕਰਕੇ ਨਗਰ ਕੀਰਤਨ ਵੇਲੇ ਨਾਲ ਆਰੰਭ ਹੋਵੇਗਾ। ਜਿਹੜੀ ਕਲੋਨੀ ਡਿਕੋ, ਇਹਦੇ ਵਿੱਚ ਵੀ ਦੋ ਤਿੰਨ ਪੜਾਅ ਨੇ ਕਹਿੰਦੇ, ਫਿਰ ਇਸ ਤੋਂ ਅੱਗੇ ਪਿੰਡ ਤਰਾੜਾ, ਉੱਥੇ ਵੀ ਪੜਾਅ ਨੇ। ਸੋ ਕਿਲੋ 1.5 ਕਿਲੋਮੀਟਰ ਦਾ ਸਫ਼ਰ ਉਹ ਵੀ ਬਣ ਜਾਂਦਾ, 2 ਕਿਲੋਮੀਟਰ ਦਾ ਸਫ਼ਰ ਅਪ ਡਾਊਨ। ਫਿਰ ਜਿੱਥੇ ਜਾਣਾ, ਫਿਰ ਪਿਆਰ ਦੇ ਨਾਲ, ਪ੍ਰੇਮ ਦੇ ਨਾਲ ਸਿੱਝੇ ਸਿੱਝੇ ਜਾਣਾ ਤੇ ਸਿੱਝੇ ਸਿੱਝੇ ਆਪਾਂ ਆਉਣਾ। ਇਸ ਕਰਕੇ ਸਮਾਂ ਲੱਗ ਜਾਂਦਾ। ਫਿਰ ਜਿੱਥੇ ਜਾਵਾਂਗੇ, ਜਿਸ ਪੜਾਅ ਤੇ, ਉੱਥੇ ਪਦਾਰਥ ਵੀ ਗੁਰੂ ਦੀਆਂ ਸੰਗਤਾਂ ਵਾਸਤੇ ਗੁਰਮੁਖ ਪਿਆਰਿਆਂ ਨੇ ਕੁਝ ਨਾ ਕੁਝ ਪ੍ਰਬੰਧ ਕੀਤਾ ਹੁੰਦਾ, ਉਹ ਵੀ ਛਕਣਾ ਛਕਾਉਣਾ। ਇਸ ਕਰਕੇ ਗੁਰਮੁਖ ਪਿਆਰਿਓ, ਵੇਲੇ ਨਾਲ 9:30 ਵਜੇ ਦਾ ਸਮਾਂ ਹੈ, ਕਿਰਪਾ ਕਰਕੇ ਵੇਲੇ ਦੇ ਨਾਲ ਪਹੁੰਚਣ ਦੀ ਕਿਰਪਾਲਤਾ ਕਰਿਓ ਕੱਲ੍ਹ ਨੂੰ। ਸੋ ਜਿੱਧਰ ਜਿੱਧਰ ਦੀ ਨਗਰ ਕੀਰਤਨ ਲੰਘਣਾ ਹੈ, ਪੰਜ ਪਿਆਰੇ, ਗੁਰੂ ਗ੍ਰੰਥ ਸਾਹਿਬ ਮਹਾਰਾਜ, ਸੋ ਉਹਨਾਂ ਪਰਿਵਾਰਾਂ ਨੂੰ ਬੇਨਤੀ ਹੈ ਕਿ ਆਪਣੇ ਆਪਣੇ ਘਰ ਮੂਹਰਿਓਂ ਗਲੀਆਂ ਸਾਫ਼ ਜ਼ਰੂਰ ਕਰਿਓ ਜੇ। ਕੱਲ੍ਹ ਨੂੰ ਅੰਮ੍ਰਿਤ ਵੇਲੇ ਉੱਠ ਕੇ ਪਾਣੀ ਦਾ ਛੱਟਾ ਮਾਰਿਓ ਤੇ ਜਿੰਨੇ ਕੁ ਜੋਗੇ ਹੈਗੇ ਆ, ਗਲੀ ਸਾਫ਼ ਕਰਿਓ। ਸਫਾਈ ਬਹੁਤ ਜ਼ਰੂਰੀ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ, ਪੰਜ ਪਿਆਰੇ, ਗੁਰੂ ਦੀਆਂ ਸੰਗਤਾਂ, ਕਿਸੇ ਨੇ ਚੱਪਲ ਪਾਈ ਹੋਣੀ ਹੈ, ਕਿਸੇ ਨੇ ਨਹੀਂ ਵੀ ਪਾਈ ਹੋਣੀ, ਇਸ ਕਰਕੇ ਸਫਾਈ ਬਹੁਤ ਜ਼ਰੂਰੀ ਹੈ। ਸੋ ਇਹ ਬਹੁਤ ਜ਼ਰੂਰੀ ਹੈ, ਆਪਣੇ ਆਪਣੇ ਘਰਾਂ ਮੂਹਰਿਓਂ ਸਫਾਈ ਕਰਿਓ ਜੇ। ਸੋ ਪਰਸੋਂ ਫਿਰ ਰੱਖੇ ਗਏ ਪਾਠ ਦੇ ਭੋਗ ਪੈਣੇ ਨੇ, ਉਪਰੰਤ ਦੀਵਾਨ ਸਜਾਏ ਜਾਣਗੇ। ਸਾਰੀਆਂ ਸੰਗਤਾਂ ਨੇ ਦੋਵੇਂ ਦਿਨ ਪਿਆਰ ਭਾਵਨਾ ਦੇ ਨਾਲ ਹਾਜ਼ਰੀ ਲਵਾਉਣੀ ਆ। ਹੋਈਆਂ ਗਲਤੀਆਂ ਦੀ ਖਿਮਾ, ਪਾਤਸ਼ਾਹ ਦੇ ਚਰਨਾਂ ਅੰਦਰ ਝੁਕਾਓ ਸੀਸ, ਬੁਲਾਓ ਫਤਿਹ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।